ਇਹ ਫਲੈਗ ਮਾਰਚ ਜਿਹੜਾ ਹੈਗਾ, ਜਿਹੜੀ ਆਉਣ ਵਾਲੀਆਂ ਲੋਕ ਸਭਾ ਇਲੈਕਸ਼ਨਾਂ ਨੇ, ਉਹਦੇ ਮੱਦੇਨਜ਼ਰ ਜਿਹੜੀ ਹੈਗੀ ਹੈ ਥੋੜੀ ਸਖਤਾਈ ਕੀਤੀ ਜਾ ਰਹੀ ਹੈ। ਜਿਹੜੀ ਐਂਟੀ ਸੋਸ਼ਲ ਐਲੀਮੈਂਟਸ ਨੇ, ਉਹਨਾਂ ਤੇ ਥੋੜਾ ਜਿਹਾ ਦਬਾਅ ਬਣਾਉਣ ਲਈ, ਪ੍ਰੈਸ਼ਰ ਬਣਾਉਣ ਲਈ ਜਿਹੜਾ ਹੈਗਾ ਸਾਡੀ ਫੋਰਸ ਵੱਲੋਂ, ਗੁਰਦਾਸਪੁਰ ਪੁਲਿਸ ਵੱਲੋਂ ਜਿਹੜਾ ਫਲੈਗ ਮਾਰਚ ਕੀਤਾ ਗਿਆ। ਸੋ ਆਉਂਦੇ ਦਿਨਾਂ 'ਚ ਵੀ ਜਿਹੜਾ ਹੈਗਾ ਇਸ ਤਰ੍ਹਾਂ ਹੀ ਪ੍ਰੋਪਰ ਜਿਹੜੀ ਸਿਕਿਉਰਿਟੀ ਹੈ ਜਾਂ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਨੇ, ਉਹਨਾਂ ਤੇ ਦਬਾਅ ਰੱਖਣ ਲਈ ਉਹਨਾਂ ਤੇ ਇਹੋ ਜਿਹਾ ਕੋਈ ਕੋਈ ਘਟਨਾ ਨਾ ਹੋਵੇ, ਜਿਹੜਾ ਅਮਨ ਅਮਾਨ ਬ- ਬਹਾਲ ਰੱਖਣ ਲਈ ਜਿਹੜਾ ਇਹੋ ਜਿਹੇ ਜਿਹੜੇ ਫਲੈਗ ਮਾਰਚ ਨੇ ਉਹ ਕੀਤੇ ਜਾਣਗੇ। ਹਾਂ, ਬਿਲਕੁਲ ਇਸੇ ਤਰ੍ਹਾਂ ਹੀ ਰਾਤ ਦੀਆਂ ਜਿਹੜੀਆਂ ਪੀਸੀਆਰਸ ਨੇ, ਗੱਡੀਆਂ ਜਿਹੜੀਆਂ ਪ੍ਰੋਪਰ ਚੱਲਦੀਆਂ ਨੇ, ਰਾਤ ਦੀਆਂ ਨਾਕੇ ਵਗੈਰਾ ਜਿਹੜੇ ਹੈਗੇ ਨੇ, ਸਾਡੇ ਆਊਟਰ ਨਾਕੇ ਨੇ ਜਾਂ ਸਾਡੇ ਨਾਕੇ ਪ੍ਰੋਪਰ ਲੱਗ ਰਹੇ ਨੇ, ਬਾਕੀ ਪੀਸੀਆਰਸ ਵੀ ਵਗੈਰਾ ਪੂਰੇ ਅਲਰਟ ਨੇ। ਬਿਲਕੁਲ ਉਹਨਾਂ ਵਾਸਤੇ ਵੀ ਇਹੀ ਸਾਰਾ ਤੁਹਾਨੂੰ ਮੈਂ ਜਿਵੇਂ ਪਹਿਲਾਂ ਕਿਹਾ ਵੀ ਜਿਹੜੀ ਇਹ ਇਹ ਸਾਰੇ ਇਲੈਕਸ਼ਨ ਦੇ ਮੱਦੇਨਜ਼ਰ ਜਿਹੜੀ ਹੈਗੀ ਹੈ ਸਿਕਿਉਰਿਟੀ ਤੇ ਲਾਅ ਐਂਡ ਆਰਡਰ ਮੇਨਟੇਨ ਰੱਖਣਾ ਪੁਲਿਸ ਦਾ ਜਿਹੜਾ ਮੇਨ ਅਹਿਮ ਡਿਊਟੀ ਹੈ। ਉਸੇ ਲੜੀ 'ਚ ਹੀ ਸਾਰਾ ਜਿਹੜਾ ਪ੍ਰੋਪਰ ਜਿਹੜਾ ਹੈਗਾ ਫਲੈਗ ਮਾਰਚ ਹੈ ਜਾਂ ਜਿਹੜੀ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਜਾ ਰਹੇ ਨੇ।
ਡਾਕਟਰ ਸੁਰਿੰਦਰ ਕੁਮਾਰ। ਤੇ ਅੱਜ ਦਾ ਫਲੈਗ ਮਾਰਚ ਇਲੈਕਸ਼ਨ ਸੰਬੰਧੀ ਕੱਢਿਆ ਗਿਆ ਤਾਂ ਕਿ ਲੋਕਾਂ ਦੀ ਸੁਰੱਖਿਆ ਬਣੀ ਰਹੇ, ਕੋਈ ਦੰਗਾ ਫਸਾਦ ਨਾ ਹੋਵੇ। ਸਿਰਫ ਅੱਜ ਦਾ ਮੰਤਵ ਇੰਨਾ ਸੀਗਾ, ਲੋਕਾਂ ਨੂੰ ਆਪਣੀ ਫੋਰਸ ਦਿਖਾਣਾ ਕਿੰਨੀ ਹੈ। ਬਾਕੀ ਡਿਵੀਜ਼ਨਾਂ 'ਚ ਵੀ ਕੱਢ ਰਹੇ ਆ, ਦੀਨਾ ਨਗਰ ਅਲੱਗ ਹੈ, ਜੋ ਕਲਾਨੌਰ ਅਲੱਗ ਹੈ, ਤੇ ਉਹੀ ਟਾਈਮ ਤੇ ਟਾਈਮ ਕਰਦੇ ਰਹਾਂਗੇ। ਤੇ ਬਾਕੀ ਲੋਕਾਂ ਨੂੰ ਅਪੀਲ ਇਹ ਕੀਤੀ ਜਾਂਦੀ ਹੈ ਕਿ ਇਲੈਕਸ਼ਨਾਂ 'ਚ ਕਿਸੇ ਪਾਰਟੀ ਪਾਰਟੀ ਮ- ਮਗਰ ਨਾ ਲੱਗਣ ਤੇ ਪੂਰਾ ਸ਼ਾਂਤੀ ਬਣਾ ਕੇ ਰੱਖਣ। ਉਹ ਆਏਗੀ, ਪੈਰਾਮਿਲਟਰੀ ਫੋਰਸ ਆਏਗੀ, ਉਹ ਮਤਲਬ ਹਫਤਾ ਜਾਂ ਦਸ ਦਿਨ ਪਹਿਲਾਂ ਆਏਗੀ ਉਹ। ਤੁਹਾਨੂੰ
ਸ਼ਹਿਰ ਵਾਸੀਆਂ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਹੈਗੀ ਹੈ ਜੀ?
ਸ਼ਹਿਰ ਵਾਸਤੇ ਅਪੀਲ ਇਹ ਹੈ ਵੀ ਸ਼ਾਂਤੀ ਬਣਾਈ ਰੱਖਣ, ਕਿਸੇ ਪਾਰਟੀ ਮਗਰ ਨਾ ਲੱਗਣ, ਮਤਲਬ ਆਪਣੇ ਸ਼ਹਿਰ ਨੂੰ ਆਪਣਾ ਘਰ ਸਮਝਣ, ਠੀਕ ਹੈ, ਕਿਸੇ ਦਾ ਲੜਾਈ ਝਗੜਾ ਨਾ ਕਰਨ ਬਸ।